ਵੀਰ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਏਅਰਪੋਰਟ ਐਂਡ ਮੇਫੀਲਡ ਤੇ ਜਿਹੜਾ ਨਵਾਂ ਪਲਾਜ਼ਾ ਖੁੱਲਿਆ ਜੀ, ਗੁਰਦੁਆਰਾ ਸਿੱਖ ਹੈਰੀਟੇਜ ਦੇ ਫਰੰਟ ਸਾਈਡ ਤੇ, ਸਿੱਖ ਮੀਰੀ ਪੀਰੀ ਸੈਂਟਰ ਜੀ। ਹਾਂਜੀ, ਬੜੇ ਵੀਰ ਜੀ ਨਾਈਸ ਆ, ਡੀਲਿੰਗ ਬੜੀ ਗੁੱਡ ਆ, ਬੜਾ ਧਾਰਮਿਕ ਸਾਰਾ ਜੋ ਵੀ ਹੈਗਾ ਗੁਰੂ ਸਾਹਿਬ ਨੇ ਸਾਨੂੰ ਬਖਸ਼ੇ ਆ, ਉਹਦੇ ਬਾਰੇ ਅਸ਼ਤਰ ਸ਼ਸਤਰ, ਹੋਰ ਆ ਦਸਤਾਰਾਂ, ਹਾਂਜੀ ਦਸਤਾਰਾਂ, ਹੋਰ ਜੋ ਵੀ ਸਿੱਖੀ ਨਾਲ ਸੰਬੰਧਿਤ ਜੋ ਵੀ ਲਿਟਰੇਚਰ ਹੈਗਾ ਤੁਸੀਂ ਇੱਥੋਂ ਖਰੀਦ ਸਕਦੇ ਆ। ਮੈਂ ਵੀ ਅੱਜ ਫਸਟ ਟਾਈਮ ਹੀ ਆਇਆ, ਮੈਂ ਤੇ ਮੇਰੀ ਸਿੰਘਣੀ ਮਨਜੀਤ ਕੌਰ। ਸੋ ਬੜਾ ਵਧੀਆ ਲੱਗਾ ਵੀਰ ਜੀ ਉਹਨਾਂ ਦੀ ਡੀਲਿੰਗ ਵੀ ਬੜੀ ਵਧੀਆ ਆ। ਗੁਟਕਾ ਸਾਹਿਬ ਵੀ ਤੁਸੀਂ ਖਰੀਦ ਸਕਦੇ ਆ। ਹੋਰ ਆ ਪੁਰਾਣੇ ਜੋ ਆਪਣੇ ਖੇਤੀਬਾੜੀ ਦਾ ਸਮਾਨ ਆ, ਰੰਬੇ, ਦਾਤੀਆਂ, ਕਹੀਆਂ ਵਗੈਰਾ, ਤੇ ਬਾਕੀ ਆ ਸਰਬਲੋਹ ਦੇ ਬਾਟੇ, ਇਹ ਵੀ ਖਰੀਦ ਸਕਦੇ ਆ ਤੁਸੀਂ ਇੱਥੋਂ ਬੜੇ ਵਾਜਬ ਰੇਟਾਂ 'ਤੇ। ਫ੍ਰੀ ਸੇਵਾ ਵਾਂਗੂ ਹੀ ਆ, ਸੇਵਾ ਹੀ ਕਰਦੇ ਆ ਵੀਰ ਜੀ, ਤੇ ਗੁਰਸਿੱਖ ਹੈ ਵੀਰ ਜੀ ਆਪ ਵੀ। ਸੋ ਸਾਰੇ ਮੇਰੇ ਜਿੰਨੇ ਵੀਰ ਭਰਾ ਮੇਰੀ ਵੀਡੀਓ ਦੇਖਣਗੇ, ਸੋ ਇੱਕ ਵਾਰ ਜ਼ਰੂਰ ਆ ਕੇ ਦਰਸ਼ਨ ਦਿਓ। ਨਾਲੇ ਕੋ ਸਾਹਮਣੇ ਗੁਰਦੁਆਰਾ ਸਿੱਖ ਹੈਰੀਟੇਜ ਆ, ਨਾਲੇ ਆ ਕੇ ਦਰਸ਼ਨ ਕਰੋ ਮਹਾਰਾਜ ਦੇ, ਤੇ ਨਾਲੇ ਇੱਥੇ ਇੱਕ ਵਾਰੀ ਜ਼ਰੂਰ ਆਓ। ਓਕੇ ਵੀਰ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।